ਜਿਸ ਜਲ ਨਿਧ ਕਾਰਣ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਉ। ਸਤਿਗੁਰ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ। ਜਲ ਨਿਧ ਦਾ ਭਾਵ ਹੈ ਪਾਣੀ ਦਾ ਖਜ਼ਾਨਾ। ਜਿਸ ਤਰ੍ਹਾਂ ਅੱਗ ਨੂੰ ਬੁਝਾਉਣ ਵਾਸਤੇ ਪਾਣੀ ਦੀ ਲੋੜ ਪੈਂਦੀ ਹੈ, ਇਸੇ ਤਰ੍ਹਾਂ ਤ੍ਰਿਸ਼ਨਾ ਦੀ ਅੱਗ ਨੂੰ ਸ਼ਾਂਤ ਕਰਨ ਲਈ ਸਤਿਗੁਰਾਂ ਦੇ ਨਾਮ ਰੂਪੀ ਅੰਮ੍ਰਿਤ ਜਲ ਦੀ ਲੋੜ ਹੈ। ਤੇ ਪਾਤਸ਼ਾਹ ਬਚਨ ਕਰਦੇ ਨੇ, ਭਾਈ, ਤੇ ਜਿਹੜੇ ਅੰਮ੍ਰਿਤ ਦੇ ਖਜ਼ਾਨੇ ਦੀ ਖਾਤਰ ਇਸ ਜਗਤ ਵਿੱਚ ਆਏ ਹੋਏ ਆ, ਆ ਮਨੁੱਖਾ ਜਨਮ ਮਿਲਿਆ ਹੈ, ਉਹ ਅੰਮ੍ਰਿਤ ਗੁਰੂ ਪਾਸੋਂ ਮਿਲਦਾ ਹੈ। ਨਾਮ ਦੀ ਦਾਤ ਗੁਰੂ ਪਾਸੋਂ ਪ੍ਰਾਪਤ ਹੁੰਦੀ ਹੈ। ਛੋਡੋ ਵੇਸ ਭੇਖ ਚਤੁਰਾਈ, ਦੁਬਿਧਾ ਇਹੋ ਫਲ ਨਾਹੀ ਜੀਉ। ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਭਾਈ, ਧਾਰਮਿਕ ਭੇਖ ਦਾ ਪਹਿਰਾਵਾ ਛੱਡੋ, ਮਨ ਦੀ ਚਲਾਕੀ ਵੀ ਛੱਡੋ। ਇਸ ਦੋ ਰੁਖੀ ਚਾਲ ਦੇ ਵਿੱਚ ਪਿਆਂ ਇਹ ਅੰਮ੍ਰਿਤ ਫਲ ਨਹੀਂ ਮਿਲ ਸਕਦਾ ਹੈ। ਜੇ ਕੇਵਲ ਸਾਡੇ ਕੋਲ ਭੇਖ ਹੈ, ਪਹਿਰਾਵਾ ਹੈ, ਮਨ ਦੇ ਵਿੱਚ ਚਲਾਕੀਆਂ ਹਨ, ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਨਹੀਂ ਵਸਿਆ, ਉਪਦੇਸ਼ ਨਹੀਂ ਵਸਿਆ, ਪਾਤਸ਼ਾਹ ਕਹਿੰਦੇ ਨੇ, ਫਿਰ ਵੀ ਤੈਨੂੰ ਭਾਈ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਰੂਪੀ ਅੰਮ੍ਰਿਤ ਦੀ ਪ੍ਰਾਪਤੀ ਨਹੀਂ ਹੋਣੀ। ਇਸ ਕਰਕੇ ਛੋਡੋ ਵੇਸ ਭੇਖ ਚਤੁਰਾਈ। ਪਾਤਸ਼ਾਹ ਕਹਿੰਦੇ, ਜਿਹੜਾ ਇਹ ਪਹਿਰਾਵੇ ਦਾ ਧਿਆਨ ਨਾ ਰੱਖ, ਪਹਿਰਾਵੇ ਵੱਲ ਧਿਆਨ ਨਾ ਦੇ, ਗੁਰੂ ਦੇ ਪਾਵਨ ਉਪਦੇਸ਼ ਵੱਲ ਧਿਆਨ ਦੇ, ਗੁਰੂ ਵੱਲ ਧਿਆਨ ਦੇ, ਗੁਰੂ ਦੀ ਮੱਤ ਨੂੰ ਗ੍ਰਹਿਣ ਕਰ, ਗੁਰੂ ਦਾ ਗਿਆਨ ਹਾਸਲ ਕਰ। ਇਹ ਅੰਮ੍ਰਿਤ ਫਲ ਤਾਂ ਮਿਲ ਸਕਦਾ ਤੈਨੂੰ। ਇਹ ਦੋ ਰੁਖੀ ਚਾਲ ਨੂੰ ਛੱਡ, ਆਪਣੀਆਂ ਚਤੁਰਾਈਆਂ ਨੂੰ ਛੱਡ, ਭੇਖ ਦੇ ਵਿੱਚ ਪਿਆ ਹੋਇਆ ਆਪਣੇ ਪਹਿਰਾਵੇ ਵੱਲ ਨਾ ਵੇਖਿਆ ਕਰ, ਚਤੁਰਾਈਆਂ ਨੂੰ ਛੱਡ ਕੇ ਗੁਰੂ ਦੇ ਚਰਨਾਂ ਨਾਲ ਜੁੜ, ਗੁਰੂ ਦੇ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾ, ਫਿਰ ਤੈਨੂੰ ਇਹ ਅੰਮ੍ਰਿਤ ਰੂਪੀ ਫਲ, ਅੰਮ੍ਰਿਤ ਰੂਪੀ ਜਲ ਤੈਨੂੰ ਪ੍ਰਾਪਤ ਹੋ ਸਕਦਾ ਹੈ। ਮਨ ਰੇ ਥਿਰ ਰਹੋ, ਮਤ ਕਤ ਜਾਹੀ ਜੀਉ। ਹੇ ਮੇਰੇ ਮਨ, ਤੂੰ ਅੰਦਰ ਪ੍ਰਭੂ ਦੇ ਚਰਨਾਂ ਦੇ ਵਿੱਚ ਟਿਕਿਆ ਰਹੋ। ਵੇਖੀਂ ਨਾਮ ਅੰਮ੍ਰਿਤ ਦੀ ਭਾਲ ਵਿੱਚ ਕਿਤੇ ਬਾਹਰ ਨਾ ਭਟਕਦਾ ਫਿਰੀਂ। ਪਾਤਸ਼ਾਹ ਕਹਿੰਦੇ, ਜਦੋਂ ਵੀ ਪ੍ਰਾਪਤੀ ਹੋਣੀ ਹੈ, ਤੈਨੂੰ ਅੰਦਰੋਂ ਹੀ ਪ੍ਰਾਪਤੀ ਹੋਣੀ ਹੈ।
ਇਹਦੀ ਖਾਤਰ ਬਾਹਰ ਭਟਕਣ ਦੀ ਲੋੜ ਨਹੀਂ ਹੈ। ਬਾਹਰ ਨਾ ਭਟਕਦਾ ਫਿਰੀਂ ਕਿਤੇ, ਥਿਰ ਰਹੋ ਮਤ ਕਤ ਜਾਹੀ ਜੀਉ। ਪਾਤਸ਼ਾਹ ਕਹਿੰਦੇ ਆਪਣੇ ਅੰਦਰ ਟਿਕ ਕੇ ਬੈਠ, ਮਨ ਨੂੰ ਕਹਿੰਦੇ ਨੇ, ਤੇ ਅੰਦਰ ਟਿਕ ਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਆਰਾਧਨਾ ਕਰ, ਉਹਦਾ ਨਾਮ ਜਪ, ਸਿਮਰਨ ਕਰਿਆ ਕਰ, ਗੁਰੂ ਦੇ ਉਪਦੇਸ਼ ਨੂੰ ਮੰਨਿਆ ਕਰ। ਜ਼ਿਆਦਾਤਰ ਸਮਾਂ ਸਾਡਾ ਐਸਾ ਹੀ ਹੈ, ਮਨ ਬਾਹਰ ਭਟਕਦਾ ਰਹਿੰਦਾ ਹੈ। ਤਨ ਕਰਕੇ ਗੁਰੂ ਦੇ ਚਰਨਾਂ 'ਚ ਬੈਠੇ ਰਹਿੰਦੇ ਹਾਂ, ਤਨ ਕਰਕੇ ਗੁਰੂ ਦੀ ਹਜ਼ੂਰੀ ਵਿੱਚ ਆਉਂਦੇ ਹਾਂ, ਪਰ ਮਨ ਸਥਿਰ ਨਹੀਂ ਹੈ, ਮਨ ਟਿਕਦਾ ਨਹੀਂ ਹੈ। ਜਿਸ ਦਿਨ ਮਨ ਟਿਕ ਗਿਆ ਤੇ ਉਸ ਦਿਨ ਪਾਤਸ਼ਾਹ ਕਹਿੰਦੇ ਨੇ ਫਿਰ ਤੂੰ ਗੁਰੂ ਦੇ ਬਚਨ ਵੀ ਮੰਨ ਲਵੇਂਗਾ। ਗੁਰੂ ਰੋਜ਼ ਸਮਝਾਉਂਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਰੋਜ਼ ਕਿਰਪਾ ਕਰਦੇ ਨੇ, ਭਾਈ ਤੈਨੂੰ ਗੁਰੂ ਤੋਂ ਬਿਨਾਂ ਪ੍ਰਾਪਤੀ ਹੋਣੀ ਨਹੀਂ ਹੈ। ਗੁਰੂ ਦੇ ਉਪਦੇਸ਼ ਨੂੰ ਤੈਨੂੰ ਹਿਰਦੇ 'ਚ ਵਸਾਉਣਾ ਪੈਣਾ ਹੈ, ਪਹਿਲਾਂ ਗੁਰੂ ਵਾਲਾ ਬਣ। ਜੇ ਅਸੀਂ ਗੁਰੂ ਦੇ ਬਚਨ ਸੁਣਦੇ ਹੁੰਦੇ ਪਿਆਰਿਓ, ਫਿਰ ਹੁਣ ਨੂੰ ਗੁਰੂ ਵਾਲੇ ਵੀ ਬਣ ਜਾਂਦੇ। ਇਸ ਕਰਕੇ ਪਾਤਸ਼ਾਹ ਕਹਿੰਦੇ ਬਾਹਰ ਪਰ ਲੱਭਣ ਦੀ ਕੋਸ਼ਿਸ਼ ਕਰਦਾ ਹੈ, ਕਦੇ ਉਸ ਸਥਾਨ ਤੇ ਚਲਿਆ ਜਾਂਦਾ, ਉਸ ਤੀਰਥਾਂ ਤੇ ਚਲਿਆ ਜਾਂਦਾ ਹੈ, ਕਦੇ ਕਿਸੇ ਗੁਰੂ ਘਰ ਦੇ ਵਿੱਚ ਨਮਸਕਾਰ ਕਰਨ ਚਲਿਆ ਗਿਆ, ਕਦੇ ਕਿਸੇ ਧਾਰਮਿਕ ਸਥਾਨ ਤੇ ਚਲਿਆ ਗਿਆ। ਪਾਤਸ਼ਾਹ ਕਹਿੰਦੇ ਉੱਥੋਂ ਕੀ ਲੱਭਦਾ ਹੈ, ਉੱਥੋਂ ਨਹੀਂ ਮਿਲਣਾ ਹੈ, ਜਦੋਂ ਮਿਲੇਗਾ ਤੈਨੂੰ ਅੰਦਰੋਂ ਮਿਲੇਗਾ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਮਨ ਰੇ ਥਿਰ ਰਹੋ, ਹੇ ਮੇਰੇ ਮਨ ਤੂੰ ਅੰਦਰ ਟਿਕ ਕੇ ਬੈਠ, ਮਤ ਕਤ ਜਾਹੀ ਜੀਉ, ਬਾਹਰ ਕਿਤੇ ਭਟਕਦਾ ਨਾ ਫਿਰੀਂ। ਬਾਹਰ ਢੂੰਡਤ ਬਹੁਤ ਦੁੱਖ ਪਾਵੈ, ਘਰ ਅੰਮ੍ਰਿਤ ਘਟ ਮਾਹੀ ਜੀਉ। ਪਾਤਸ਼ਾਹ ਕਹਿੰਦੇ ਜੇ ਤੂੰ ਬਾਹਰ ਢੂੰਡਣ ਵਾਸਤੇ ਤੁਰ ਪਿਆ ਤਾਂ ਫਿਰ ਤੈਨੂੰ ਬਹੁਤ ਦੁੱਖ ਸਹਿਣਾ ਪਵੇਗਾ, ਬਹੁਤ ਦੁੱਖ ਪਾਏਗਾ। ਅਟਲ ਆਤਮਿਕ ਜੀਵਨ ਦੇਣ ਵਾਲਾ ਰਸ ਤੇਰੇ ਘਰ ਵਿੱਚ ਹੈ, ਹਿਰਦੇ ਵਿੱਚ ਹੈ। ਗੁਰਬਾਣੀ ਨੇ ਵਾਰ-ਵਾਰ ਸਮਝਾਇਆ ਸਾਨੂੰ, ਬਾਹਰ ਢੂੰਡਤ ਬਹੁਤ ਦੁੱਖ ਪਾਵੈ, ਬੜਾ ਦੁੱਖ ਪਾਏਗਾ, ਢੂੰਡਦਾ ਫਿਰੇਗਾ, ਜੇ ਬਾਹਰੋਂ ਲੱਭਦਾ ਫਿਰੇਗਾ ਵੀ ਸ਼ਾਇਦ ਕਦੇ ਹਰਿਦੁਆਰ ਜਾ ਕੇ ਮਿਲ ਜਾਵੇ, ਕੋਈ ਕਹਿੰਦਾ ਪਟਨਾ ਸਾਹਿਬ ਚੱਲੇ ਹਾਂ ਉੱਥੋਂ ਮਿਲ ਜਾਵੇ, ਹਜ਼ੂਰ ਸਾਹਿਬ। ਪਾਤਸ਼ਾਹ ਕਹਿੰਦੇ ਜਿੰਨਾ ਚਿਰ ਤੇਰਾ ਮਨ ਨਹੀਂ ਟਿਕਿਆ ਓਨਾ ਚਿਰ ਤੈਨੂੰ ਕਿਤੋਂ ਨਹੀਂ ਮਿਲਣਾ ਹੈ। ਮਨ ਨੂੰ ਟਿਕਾਉਣਾ ਪਵੇਗਾ ਗੁਰੂ ਦੇ ਚਰਨਾਂ ਵਿੱਚ, ਬਚਨਾਂ ਨੂੰ ਮੰਨਣਾ ਪਵੇਗਾ। ਸਤਿਗੁਰਾਂ ਦੇ ਬਚਨਾਂ ਨੂੰ ਮੰਨ ਕੇ ਫਿਰ ਪਾਤਸ਼ਾਹ ਕਹਿੰਦੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਆਰਾਧਨਾ ਕੀਤਿਆਂ, ਉਹਦਾ ਨਾਮ ਜਪਿਆਂ, ਸਿਮਰਨ ਕੀਤਿਆਂ, ਫਿਰ ਤੈਨੂੰ ਅੰਦਰੋਂ ਹੀ ਪ੍ਰਾਪਤੀ ਹੋ ਜਾਣੀ ਹੈ, ਫਿਰ ਤੈਨੂੰ ਕਿਤੇ ਜਾਣ ਦੀ ਲੋੜ ਪੈਣੀ ਹੀ ਨਹੀਂ ਹੈ। ਕਿਉਂਕਿ ਪਾਤਸ਼ਾਹ ਕਹਿੰਦੇ ਨੇ ਸਰੀਰ ਦੇ ਅੰਦਰ ਹੀ ਸਭ ਕੁਛ ਹੈ, ਤੀਰਥ ਦੇ ਅੰਦਰ ਹੀ ਵਸਦੇ ਨੇ, ਨਾਮ ਰੂਪੀ ਤੀਰਥ ਅੰਦਰ ਹੈ ਤੇਰੇ, ਉਹਦੇ ਵਿੱਚ ਜਿੰਨਾ ਮਰਜ਼ੀ ਨਹਾਈ ਚੱਲ, ਨਾਮ ਜਪ, ਇਸ਼ਨਾਨ ਕਰੀ ਚੱਲ, ਤੀਰਥਾਂ ਤੇ ਜਾਣ ਦੇ ਨਾਲ ਪ੍ਰਾਪਤੀ ਨਹੀਂ ਹੁੰਦੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਬਾਹਰ ਢੂੰਡਤ ਬਹੁਤ ਦੁੱਖ ਪਾਵੈ, ਭਾਈ ਜੇ ਤੂੰ ਬਾਹਰ ਢੂੰਡਣ ਜਾਏਗਾ ਤੈਨੂੰ ਬੜਾ ਦੁੱਖ ਸਹਿਣਾ ਪਵੇਗਾ, ਬੜਾ ਦੁੱਖ ਤੂੰ ਪਾਏਗਾ। ਇਸ ਕਰਕੇ ਘਰ ਅੰਮ੍ਰਿਤ ਘਟ ਮਾਹੀ ਜੀਉ, ਆਤਮਿਕ ਜੀਵਨ ਦੇਣ ਵਾਲਾ ਅੰਮ੍ਰਿਤ ਰੂਪੀ ਰਸ ਤੇਰੇ ਘਰ ਦੇ ਵਿੱਚ, ਭਾਵ ਤੇਰੇ ਹਿਰਦੇ ਵਿੱਚ ਹੀ ਹੈ, ਉਹਨੂੰ ਉੱਥੋਂ ਲੱਭ। ਗੁਰੂ ਦਾ ਉਪਦੇਸ਼ ਸੁਣ ਕੇ, ਗੁਰੂ ਦੇ ਬਚਨਾਂ ਨੂੰ ਕਮਾ ਕੇ ਅੰਦਰੋਂ ਹੀ ਪ੍ਰਾਪਤ ਕਰ। ਰਹਾਉ। ਅਵਗੁਣ ਛੋੜ ਗੁਣਾ ਕਉ ਧਾਵੋ, ਕਰ ਅਵਗੁਣ ਪਛਤਾਹੀ ਜੀਉ। ਸਤਿਗੁਰੂ ਜੀ ਕਹਿੰਦੇ ਔਗਣ ਛੱਡ ਦੇ, ਜਿੰਨੇ ਵੀ ਔਗਣ ਨੇ ਔਗਣ ਛੱਡ ਕੇ ਗੁਣ ਹਾਸਲ ਕਰਿਆ ਕਰ। ਜਦੋਂ ਗੁਣ ਹਾਸਲ ਕਰਨ ਦਾ ਯਤਨ ਕਰੇਗਾ, ਸਾਹਿਬ ਜੀ ਕਹਿੰਦੇ ਜੇ ਔਗਣ ਹੀ ਕਰਦਾ ਰਹੇਗਾ ਤੇ ਫਿਰ ਤੈਨੂੰ ਪਛਤਾਉਣਾ ਪਵੇਗਾ। ਕਰ ਔਗਣ ਪਛਤਾਹੀ ਜੀਉ, ਕਰ ਔਗਣ ਪਛੋਤਾਵਣਾ। ਗੁਰਬਾਣੀ ਨੇ ਸਮਝਾਇਆ ਭਾਈ ਔਗਣ ਛੱਡ ਦੇ, ਔਗਣ ਕਰੇਗਾ ਪਛਤਾਉਣਾ ਪਵੇਗਾ, ਇਸ ਕਰਕੇ ਗੁਣਾਂ ਨੂੰ ਗ੍ਰਹਿਣ ਕਰ, ਗੁਣਾਂ ਨੂੰ ਹਾਸਲ ਕਰ। ਗੁਣ ਕਿੱਥੇ ਮਿਲਣਗੇ? ਗੁਰੂ ਕੋਲ। ਪਾਤਸ਼ਾਹ ਕਹਿੰਦੇ ਨੇ ਭਾਈ ਤੂੰ ਗੁਣਾਂ ਵਾਲਿਆਂ ਦੀ ਸੰਗਤ ਕਰਿਆ ਕਰ ਤੇ ਗੁਣਾਂ ਨੂੰ ਗ੍ਰਹਿਣ ਕਰਿਆ ਕਰ। ਜੇ ਤੈਨੂੰ ਕੋਈ ਉਹਦੇ ਵਿੱਚ ਔਗਣ ਦਿਸਦਾ ਉਹਨੂੰ ਛੱਡ ਦਿਆ ਕਰ। ਜਦੋਂ ਗੁਣ ਹਾਸਲ ਕਰੇਗਾ ਫਿਰ ਤੈਨੂੰ ਪ੍ਰਾਪਤੀ ਹੋਣੀ ਹੈ। ਸਾਰੇ ਅਪਸਰ ਕੀ ਸਾਰ ਨਾ ਜਾਣੈ, ਫਿਰ ਫਿਰ ਕੀਚ ਵਟਾਹੀ ਜੀਉ। ਪਾਤਸ਼ਾਹ ਕਹਿੰਦੇ ਨੇ ਹੇ ਮਨ, ਤੂੰ ਮੁੜ ਮੁੜ ਕੇ ਮੋਹ ਦੇ ਚਿੱਕੜ ਵਿੱਚ ਡੁੱਬ ਰਿਹਾ ਹੈ, ਤੂੰ ਚੰਗੇ ਮੰਦੇ ਦੀ ਪਰਖ ਕਰਨੀ ਨਹੀਂ ਜਾਣਦਾ ਹੈ। ਮੁੜ ਮੁੜ ਕੇ, ਮੁੜ ਮੁੜ ਕੇ ਸੰਸਾਰ ਦੇ ਮੋਹ ਦੇ ਵਿੱਚ, ਧੀਆਂ ਪੁੱਤਰਾਂ ਦੇ ਮੋਹ ਦੇ ਵਿੱਚ, ਮਾਇਆ ਦੇ ਮੋਹ ਦੇ ਵਿੱਚ ਡੁੱਬ ਰਿਹਾ ਹੈ। ਤੂੰ ਆਪਣੇ ਮੰਦੇ ਚੰਗੇ ਦੀ ਪਰਖ ਕਰਨੀ ਨਹੀਂ ਜਾਣਦਾ ਹੈ। ਅੰਤਰ ਮੈਲ ਲੋਭ ਬਹੁ ਝੂਠੇ, ਬਾਹਰ ਨਾਗਹੂੰ ਕਾਹੀ ਜੀਉ। ਧੰਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਜੇ ਮਨ ਦੇ ਅੰਦਰ ਤੇਰੇ ਲੋਭ ਦੀ ਮੈਲ ਹੈ, ਤੂੰ ਲੋਭ ਦੇ ਅਧੀਨ ਹੋ ਕੇ ਕਈ ਠੱਗੀ ਦੇ ਕੰਮ ਕਰਦਾ ਹੈ, ਤਾਂ ਬਾਹਰ ਤੀਰਥ ਆਦਿਕਾਂ ਤੇ ਇਸ਼ਨਾਨ ਕਰਨ ਦਾ ਤੈਨੂੰ ਕੀ ਲਾਭ ਹੈ? ਔਗਣ ਤੇ ਅੰਦਰੋਂ ਕੱਢਣੇ ਸੀ, ਤਨ ਤੇ ਚਾਹੇ ਤੀਰਥਾਂ ਤੇ ਜਾ ਕੇ ਧੋ ਲੈ, ਚਾਹੇ ਘਰ ਬੈਠ ਕੇ ਧੋ ਲੈ, ਤਨ ਤੇ ਸਾਫ਼ ਹੋਈ ਜਾਣਾ, ਸਾਫ਼ ਤੇ ਮਨ ਕਰਨਾ ਸੀ। ਪਾਤਸ਼ਾਹ ਜੀ ਕਹਿੰਦੇ ਪਵਿੱਤਰਤਾ ਤੇ ਮਨ ਦੀ ਚਾਹੀਦੀ ਹੈ, ਤੇ ਜੇ ਮਨ ਦੇ ਵਿੱਚ ਤੇਰੇ ਲੋਭ ਹੈ, ਤੇਰੇ ਲੋਭ ਦੀ ਮੈਲ ਚੜੀ ਹੋਈ ਹੈ, ਲੋਭ ਦੇ ਅਧੀਨ ਹੋ ਕੇ ਤੂੰ ਠੱਗੀ ਦੇ ਕੰਮ ਕਰਦਾ ਹੈ, ਤਾਂ ਭਾਈ ਤੀਰਥ ਆਦਿਕਾਂ ਤੇ ਇਸ਼ਨਾਨ ਕਰਨ ਦਾ ਤੈਨੂੰ ਕੋਈ ਲਾਭ ਨਹੀਂ ਪ੍ਰਾਪਤ ਹੋਵੇਗਾ। ਨਿਰਮਲ ਨਾਮ ਜਪੋ ਸਭ ਗੁਰਮੁਖ, ਅੰਤਰ ਕੀ ਗਤ ਤਾਹੀ ਜੀਉ। ਪਾਤਸ਼ਾਹ ਕਹਿੰਦੇ ਅੰਦਰਲੀ ਉੱਚੀ ਅਵਸਥਾ ਉਦੋਂ ਬਣੇਗੀ ਜੇ ਤੂੰ ਗੁਰੂ ਦੇ ਦੱਸੇ ਰਸਤੇ ਤੇ ਤੁਰ ਕੇ ਸਦਾ ਪ੍ਰਭੂ ਦਾ ਪਵਿੱਤਰ ਨਾਮ ਜਪੇਗਾ।
ਅੰਦਰ ਤੇ ਭਰਿਆ ਪਿਆ ਹੈ, ਭਰੀਐ ਮਤ ਪਾਪਾਂ ਕੈ ਸੰਗ। ਪਾਤਸ਼ਾਹ ਕਹਿੰਦੇ ਅੰਦਰ ਤੇ ਭਰੇ ਪਏ ਨੇ ਪਾਪ, ਅੰਦਰ ਤੇ ਮੈਲ ਭਰੀ ਪਈ ਹੈ ਲੋਭ ਦੀ, ਕਾਮ ਦੀ, ਕ੍ਰੋਧ ਦੀ, ਲੋਭ ਦੀ, ਹੰਕਾਰ ਦੀ ਆਦਿ। ਕਿੰਨੀ ਮੈਲ ਚੜ੍ਹੀ ਹੋਈ ਹੈ ਮਨ ਨੂੰ, ਉਹਨੇ ਨਾਮ ਦੇ ਨਾਲ ਹੀ ਪਵਿੱਤਰ ਹੋਣਾ। ਇਸ ਕਰਕੇ ਭਾਈ ਗੁਰੂ ਦੇ ਦੱਸੇ ਹੋਏ ਰਸਤੇ ਤੇ ਤੁਰ, ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲ ਕੇ, ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲ ਕੇ, ਪ੍ਰਭੂ ਦਾ ਨਾਮ ਜਪ ਕੇ ਫਿਰ ਤੂੰ, ਸਾਹਿਬ ਜੀ ਕਹਿੰਦੇ, ਪਵਿੱਤਰ ਹੋਵੇਂਗਾ, ਫਿਰ ਤੈਨੂੰ ਉੱਚੀ ਅਵਸਥਾ ਦੀ ਆਤਮਿਕ ਅਵਸਥਾ ਹਾਸਲ ਹੋਵੇਗੀ। ਪਰ ਹਰ ਲੋਭ ਨਿੰਦਾ ਕੂੜ ਤਿਆਗੋ, ਸੱਚ ਗੁਰ ਬਚਨੀ ਫਲ ਪਾਹੀ ਜੀਉ। ਸਾਹਿਬ ਜੀ ਕਹਿੰਦੇ, ਹੇ ਮਨ, ਤੂੰ ਲੋਭ ਛੱਡ ਦੇ, ਨਿੰਦਿਆ ਕਰਨੀ ਛੱਡ ਦੇ, ਝੂਠ ਦਾ ਤਿਆਗ ਕਰ ਦੇ। ਗੁਰੂ ਦੇ ਬਚਨਾਂ ਤੇ ਤੁਰਿਆਂ ਹੀ ਸਦਾ ਥਿਰ ਰਹਿਣ ਵਾਲਾ ਤੈਨੂੰ ਅੰਮ੍ਰਿਤ ਫਲ ਮਿਲੇਗਾ। ਇਹਨਾਂ ਔਗਣਾਂ ਨੂੰ ਕੱਢ ਸਰੀਰ ਦੇ ਵਿੱਚੋਂ, ਆਪ ਨਹੀਂ ਨਿਕਲਣੇ, ਕਿਰਪਾ ਗੁਰੂ ਨੇ ਕਰਨੀ ਹੈ। ਜਦੋਂ ਗੁਰੂ ਦੇ ਚਰਨਾਂ 'ਚ ਆਏਗਾ, ਗੁਰੂ ਵਾਲਾ ਬਣੇਗਾ, ਜਦੋਂ ਸਮਰੱਥ ਗੁਰੂ ਸਿਰ ਹੱਥ ਰੱਖਦੇ ਹਨ, ਸਮਰੱਥ ਗੁਰੂ ਕਿਰਪਾ ਕਰਦੇ ਨੇ, ਪਾਤਸ਼ਾਹ ਕਹਿੰਦੇ ਨੇ ਫਿਰ ਤੇਰੇ ਅੰਦਰੋਂ ਬੁਰਾਈਆਂ ਨੇ ਨਿਕਲਣਾ ਹੈ, ਨਾਮ ਜਪਿਆਂ ਤੇਰੇ ਮਨ ਨੇ ਪਵਿੱਤਰ ਹੋਣਾ ਹੈ। ਇਸ ਕਰਕੇ ਭਾਈ ਲੋਭ ਨੂੰ ਛੱਡ, ਪਰ ਹਰ ਲੋਭ ਨਿੰਦਾ ਕੂੜ ਤਿਆਗੋ, ਸੱਚ ਗੁਰ ਬਚਨੀ ਫਲ ਪਾਹੀ ਜੀਉ। ਭਾਈ ਤੂੰ ਝੂਠ ਨੂੰ ਛੱਡ, ਲੋਭ ਨੂੰ ਛੱਡ, ਨਿੰਦਿਆ ਦਾ ਤਿਆਗ ਕਰ, ਗੁਰੂ ਦੇ ਬਚਨਾਂ ਤੇ ਤੁਰਿਆ ਕਰ। ਗੁਰੂ ਦੇ ਬਚਨਾਂ ਤੇ ਤੁਰਿਆਂ ਹੀ ਸਦਾ ਥਿਰ ਰਹਿਣ ਵਾਲਾ ਤੈਨੂੰ ਅੰਮ੍ਰਿਤ ਫਲ ਮਿਲੇਗਾ, ਨਾਮ ਮਿਲੇਗਾ। ਜਿਉ ਪਾਵੈ ਤਿਉ ਰਾਖੋ ਹਰ ਜੀਉ, ਜਨ ਨਾਨਕ ਸ਼ਬਦ ਸਲਾਹੀ ਜੀਉ। ਤੇ ਲਾਸਟ ਪੰਕਤੀ ਦੇ ਵਿੱਚ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਬਚਨ ਕਰਦੇ ਨੇ ਕਿ ਪ੍ਰਭੂ ਜੀ ਜੀਵ ਨੂੰ ਉਵੇਂ ਰੱਖਦਾ ਹੈ ਜਿਵੇਂ ਉਸ ਦੀ ਰਜ਼ਾ ਹੋਵੇ, ਤੇ ਦਾਸ ਨਾਨਕ ਸ਼ਬਦ ਵਿੱਚ ਜੁੜ ਕੇ ਤੇਰੀ ਸਿਫਤ ਸਲਾਹ ਕਰਦਾ ਹੈ। ਜਿਵੇਂ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਭਾਉਂਦਾ ਹੈ, ਜਿਵੇਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਰਜ਼ਾ ਹੈ, ਪਾਤਸ਼ਾਹ ਜੀ ਕਹਿੰਦੇ ਪ੍ਰਭੂ ਰੱਖਦਾ ਉਵੇਂ ਹੈ। ਤੇ ਇਸ ਕਰਕੇ ਸਾਡਾ ਫਰਜ਼ ਬਣਦਾ ਹੈ ਅਸੀਂ ਗੁਰੂ ਵਾਲੇ ਬਣ ਕੇ ਗੁਰੂ ਦੀ ਰਜ਼ਾ ਵਿੱਚ ਤੁਰੀਏ। ਜਦੋਂ ਗੁਰੂ ਦੀ ਰਜ਼ਾ ਵਿੱਚ ਤੁਰਾਂਗੇ, ਗੁਰੂ ਦੇ ਬਚਨਾਂ ਨੂੰ ਮੰਨਾਂਗੇ, ਸਤਿਗੁਰ ਪਾਤਸ਼ਾਹ ਕਹਿੰਦੇ ਫਿਰ ਤੇਰੇ ਅੰਦਰ ਅੰਦਰ ਪਵਿੱਤਰਤਾ ਆ ਜਾਣੀ ਹੈ, ਮਨ ਪਵਿੱਤਰ ਹੋ ਜਾਣਾ ਹੈ। ਫਿਰ ਗੁਰੂ ਨੇ ਖੁਸ਼ ਹੋਣਾ ਹੈ, ਗੁਰੂ ਨੇ ਖੁਸ਼ ਹੋ ਕੇ ਭਾਈ ਤੈਨੂੰ ਆਪਣੇ ਨਾਮ ਰੂਪੀ ਅੰਮ੍ਰਿਤ ਦੀ ਦਾਤ ਬਖਸ਼ ਦੇਣੀ ਹੈ, ਜਿਹਦੇ ਵਾਸਤੇ ਸੰਸਾਰ ਵਿੱਚ ਆਏ ਹਾਂ। ਜਿਸ ਜਲ ਨਿਧ ਕਾਰਣ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਉ। ਇਹ ਅੰਮ੍ਰਿਤ ਰੂਪੀ ਨਾਮ ਜਿਹੜਾ ਪਵਿੱਤਰ ਕਰਨ ਵਾਲਾ ਹੈ ਮਨ ਨੂੰ, ਉਹ ਨਾਮ ਸਾਹਿਬ ਜੀ ਤੋਂ, ਗੁਰੂ ਜੀ ਤੋਂ, ਸੰਪੂਰਨ ਸਤਿਗੁਰਾਂ ਤੋਂ ਮਿਲੇਗਾ। ਇਸ ਕਰਕੇ।